ਮੇਰਾ ਨਾਂ ਗੁਰਮੀਤ ਸਿੰਘ ਆ, ਮੈਂ ਰਈਏ ਰਹਿਣ ਵਾਲਾ। ਮੇਰੇ ਨਾਲ ਇੱਕ ਘਟਨਾ ਵਾਪਰ ਗਈ ਆ ਅਤੇ ਜੋ ਕਿ ਮੇਰੇ ਭਤੀਜੇ ਦੀ ਵਹੁਟੀ ਸੀ, ਉਹਨੂੰ ਮੈਂ ਢਿਲਵਾਂ ਉਹਦਾ ਪੇਪਰ ਸੀ ਅਤੇ ਉਹਨੂੰ ਛੱਡ ਸਵੇਰੇ ਮੈਂ ਛੱਡ ਕੇ ਆਇਆ ਢਿਲਵਾਂ ਡਿਪਸ ਸਕੂਲ 'ਚ। ਉਹ ਤੋਂ ਬਾਅਦ ਮੈਂ ਜਲੰਧਰ 'ਚ ਪੇਮੈਂਟ ਲੈਣ ਜਾਣਾ ਸੀ ਅਤੇ ਮੈਂ ਜਲੰਧਰ ਉਹਨੂੰ ਛੱਡ ਕੇ ਜਲੰਧਰ ਪੇਮੈਂਟ ਲੈਣ ਚਲ ਗਿਆ। ਉਹਦੇ 'ਚੋਂ ਉੱਥੋਂ ਮੈਂ ਚਾਰ ਲੱਖ ਰੁਪਏ ਲੈ ਕੇ ਆਇਆ। ਉਹ ਪੰਜ ਸੌ ਪੰਜ ਨੋਟ ਸੀ, ਅੱਠ ਰੱਦੀਆਂ ਸੀ ਅਤੇ ਉੱਥੋਂ ਵਾਪਸੀ ਮੈਂ ਜਦੋਂ ਆਇਆ ਵਾਂ, ਫਾਟਕ ਪਾਰ ਕੀਤਾ, ਢਿਲਵਾਂ ਫੇਰ ਜਾਣਾ ਸੀ ਉਹਨੂੰ ਲੈਣ ਵਾਸਤੇ ਵਾਪਸੀ। ਅਤੇ ਉਹ ਜਦੋਂ ਮੈਂ ਫਾਟਕ ਪਾਰ ਕੀਤਾ ਅਤੇ ਕੋਈ ਅਣਪਛਾਤੇ ਬੰਦੇ ਆਏ ਆ, ਮੈਨੂੰ ਸਮਝ ਲੱਗੀ। ਉਹਨਾਂ ਨੇ ਆਉਂਦਿਆਂ ਸਾਰ ਹੀ ਮੇਰੀ ਡਰਾਈਵਰ ਸੀਟ ਦਾ ਜਿਹੜਾ ਸ਼ੀਸ਼ਾ ਸੀ, ਉਹ 'ਚ ਚੀ ਤੇਜ਼ ਹਥਿਆਰ ਨਾਲ ਮਾਰਿਆ, ਉਹ ਟੁੱਟ ਗਿਆ, ਉਹ 'ਚ ਗੈਸ ਬਣ ਗਈ। ਮੈਨੂੰ ਸਮਝ ਲੱਗੀ, ਉਹ ਸਾਰਾ ਅੰਦਰ ਚਿੱਟਾ ਚਿੱਟਾ ਹੋ ਗਿਆ। ਉਹਨਾਂ ਨੇ ਫਿਰ ਮੈਂ ਵੇਖਿਆ ਤਾਂ ਉਹਨਾਂ ਨੇ ਮੇਰੇ ਕਾਰ ਦੇ ਅੱਗੇ ਮੋਟਰਸਾਈਕਲ ਲਾ ਦਿੱਤਾ। ਅਗਲਾ ਬੰਦਾ ਉਤਰ ਕੇ ਉਹ ਫਟਾਫਟ ਕਾਰ ਦੇ ਅੰਦਰ ਆ ਗਿਆ। ਉਹਨੇ ਕਿਹਾ ਜੋ ਹੈ ਕੱਢ ਦੇ। ਮੈਂ ਕਿਹਾ, ਮੈਂ ਡਰ ਗਿਆ, ਮੈਂ ਘਬਰਾ ਗਿਆ, ਸਾਰਾ ਸ਼ੀਸ਼ਾ ਮੇਰੇ ਉੱਤੇ ਆ ਗਿਆ। ਮੈਨੂੰ ਸਮਝ ਨਾ ਹੋਇਆ ਕੀ ਆ। ਅਤੇ ਉਹਨੇ ਕੋਈ ਤੇਜ਼ ਹਥਿਆਰ ਮੇਰਾ ਰੱਖਤਾ ਮੇਰੇ 'ਤੇ ਅਤੇ ਉਹਨੇ ਗੱਡੀ ਸਾਰੀ ਫੋਲੀ। ਫੋਲ ਕੇ ਉਹਨੇ ਜੋ ਡੈਸ਼ਬੋਰਡ ਕੱਢਿਆ, ਉਹ 'ਚ ਪੈਸੇ ਪਏ ਸੀ, ਉਹ ਕੱਢ ਕੇ ਅਤੇ ਮੈਨੂੰ ਕਹਿੰਦਾ ਫਟਾਫਟ ਜੈਕਟ ਲਾਹ ਦੇ ਆਪਣੀ। ਮੈਂ ਘਬਰਾ ਗਿਆ, ਜੈਕਟ ਲਾਹ ਤੀ। ਉਹ ਬਸ ਪੈਸੇ ਲੈ ਕੇ ਅਤੇ ਉਹ ਫਰਾਰ ਹੋ ਗਏ। ਮੈਨੂੰ ਕੁਛ ਸਮਝ ਨਹੀਂ ਆ ਰਹੀ ਆ, ਮੈਂ ਸਮਝ ਨਹੀਂ ਆਈ ਮੈਨੂੰ ਕੀ ਹੋਇਆ ਕੀ ਆ। ਅਤੇ ਇਹ ਮੈਂ ਰਿਪੋਰਟ ਜਿਹੜੀ ਆ।